ਆ ਪਿੰਡ ਥੂਹੀ ਦੇ ਸਰਕਾਰੀ ਅ, ਅਧਿਆਪਕ ਨੂੰ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹ ਤਿਆਰੀਆਂ ਦਿਖਾ ਰਿਹਾ। ਉਹ ਸਟੇਟ ਅਵਾਰਡ ਮਿਲਣ ਤੋਂ ਬਾਅਦ ਸਕੂਲ ਦੇ ਵਿੱਚ ਪਹੁੰਚਣਗੇ, ਉਹਨਾਂ ਦਾ ਸਵਾਗਤ ਹੈ ਜਿਹੜਾ ਅਧਿਆਪਕਾਂ ਵੱਲੋਂ, ਬੱਚਿਆਂ ਵੱਲੋਂ ਕੀਤਾ ਜਾਣਾ। ਫੁੱਲਾਂ ਦੀ ਵਰਖਾ ਵੀ ਕੀਤੀ ਜਾਣੀ ਹੈ, ਹੱਥਾਂ ਦੇ ਵਿੱਚ ਗੁਲਦਸਤੇ ਤੇ ਬਰਫੀ ਫੁੱਲ ਤੁਸੀਂ ਟੀਚਰਾਂ ਦੇ ਹੱਥਾਂ ਦੇ ਵਿੱਚ, ਅਧਿਆਪਕਾਂ ਦੇ ਦੇਖ ਸਕਦੇ ਹੋ। ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਚੇ ਨੇ ਜਿਹੜੇ ਕਿਸ ਤਰ੍ਹਾਂ ਲਾਈਨਾਂ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ। ਕੁਛ ਮਿੰਟਾਂ ਦੇ ਬਾਅਦ ਇਸ ਸਕੂਲ ਦੇ ਵਿੱਚ ਅ, ਮੈਡਮ ਪਰਮਜੀਤ ਕੌਰ ਵੱਲੋਂ ਐਂਟਰੀ ਹੈ ਜਿਹੜੀ ਕੀਤੀ ਜਾਣੀ ਆ, ਭਰਵਾਂ ਸਵਾਗਤ ਕੀਤਾ ਜਾਣਾ। ਬੜੇ ਮਾਣ ਵਾਲੀ ਗੱਲ ਆ। ਮਾਣ ਵਾਲੀ ਗੱਲ ਇਹ ਆ ਕਿ ਜੋ ਅਧਿਆਪਕ ਚੰਗੀਆਂ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਨੂੰ ਸਰਕਾਰਾਂ ਵੱਲੋਂ ਸਨਮਾਨਿਤ ਕੀਤਾ ਜਾਂਦਾ। ਪੰਜਾਬ ਦੇ ਕਾਫੀ ਅਧਿਆਪਕ ਨੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਗੱਲਬਾਤ ਵੀ ਅਸੀਂ ਕਰਾਂਗੇ।
ਜੀ, ਅ, ਸਾਡਾ ਸਾਰਾ ਸਟਾਫ ਤੁਸੀਂ ਦੇਖ ਹੀ ਰਹੇ ਹੋ ਕਿ ਸਭ ਦੇ ਚਿਹਰੇ ਤੇ ਕਿੰਨੀ ਰੌਣਕ ਹੈ, ਕਿੰਨੀ ਮੁਸਕਾਨ ਹੈ। ਅਸੀਂ ਬੜੀ ਬੇਸਬਰੀ ਨਾਲ ਮੈਡਮ ਦਾ ਇੰਤਜ਼ਾਰ ਕਰ ਰਹੇ ਹਾਂ, ਕਿਉਂਕਿ ਸਾਡੇ ਮੈਮ ਨੂੰ ਸਾਨੂੰ ਕ- ਪਿਛਲੇ ਸਾਲ ਵੀ ਆਸ ਸੀ ਕਿ ਸ਼ਾਇਦ ਮੈਡਮ ਸਾਨੂੰ ਸ- ਮਤਲਬ ਸਾਡੇ ਸਕੂਲ ਦੇ ਮੈਡਮ ਨੂੰ ਪ੍ਰਾਈਜ਼ ਮਿਲਣਾ ਚਾਹੀਦਾ ਹੈ। ਜਿੰਨਾ ਕੰਮ ਪਰਮਜੀਤ ਮੈਡਮ ਨੇ ਕੀਤਾ ਹੈ, ਤੇ ਸਾਨੂੰ ਨਹੀਂ ਲੱਗਦਾ ਕਿ ਹੋਰ ਸਕੂਲਾਂ ਵਿੱਚ ਐਵੇਂ ਦਾ ਕੰਮ ਹੋ ਰਿਹਾ ਹੋਏਗਾ। ਤੁਹਾਨੂੰ ਸਕੂਲ ਦੇਖਣ ਤੋਂ ਹੀ ਪਤਾ ਚੱਲਦਾ ਹੋਏਗਾ। ਦੇਖੋ, national awardee, state awardee teacher ਸਾਡੇ ਸਕੂਲ 'ਚ ਨੇ, ਤੇ ਉਸ ਤੋਂ ਇਲਾਵਾ ਬਾਕੀ ਜਿੰਨੇ ਹੋਰ ਵੀ ਟੀਚਰ ਨੇ, ਸਾਰੇ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ, ਕਿਉਂਕਿ ਸਾਨੂੰ ਹਮੇਸ਼ਾ ਮੈਡਮ ਨੇ ਪੋਜ਼ੀਟਿਵ ਲੈ ਕੇ ਚੱਲੇ ਨੇ। ਜਿਵੇਂ ਉਹ ਸਾਨੂੰ ਮਤਲਬ ਕੰਮ ਲੈਣਾ ਚਾਹੁੰਦੇ ਨੇ ਤੇ ਸਾਨੂੰ ਇਸ ਤਰੀਕੇ ਨਾਲ ਸੇਧ ਦਿੰਦੇ ਨੇ ਕਿ ਐਵੇਂ ਮਤਲਬ ਗੱਲਬਾਤ ਕਰਦੇ ਨੇ ਕਿ ਸਾਡਾ ਦਿਲ ਕਰਦਾ ਕਿ ਮੈਡਮ ਦੇ ਨਾਲ ਮਿਲ ਕੇ ਕੰਮ ਕਰੀਏ। ਬਹੁਤ ਅੱਛਾ ਲੱਗਦਾ।
ਗਿੱਧਾ, ਭੰਗੜਾ, ਲੱਡੂ ਤਾਂ ਤੁਹਾਡੇ ਹੱਥ ਦੀ ਨਹੀਂ, ਪਰ ਬਰਫੀ ਜ਼ਰੂਰ ਦਿਖ ਰਹੀ ਹੈ।
ਨਹੀਂ ਜੀ, ਲੱਡੂ ਵੀ ਹੈਗੇ, ਬੱਚਿਆਂ ਲਈ ਵੀ ਲੱਡੂ ਹੈਗੇ ਨੇ, ਸਾਰਾ ਕੁਛ ਆ, ਤੇ ਉਹ ਮੈਡਮ ਆਉਂਦੇ ਨੇ ਤਾਂ ਫਿਰ ਮੈਡਮ ਦੇ ਹੱਥੋਂ ਕਰਵਾਵਾਂਗੇ ਸਾਰਾ ਕੁਝ।
ਫੁੱਲ ਕਿੰਨੇ ਕੁ ਲੈ ਕੇ ਆਉਂਦੇ ਨੇ, ਕਿੰਨੇ ਕਿਲੋਆਂ ਚ, ਕੁਇੰਟਲਾਂ ਚ, ਕਿੰਨੇ ਕਿਲੋਆਂ ਚ, ਕੁਇੰਟਲਾਂ ਚ?
ਫੁੱਲ ਦਾ ਦੇਖੋ ਜੀ, ਸਾਡੇ ਮੈਡਮ ਹੀ ਸਾਡੇ ਸਾਨੂੰ ਫੁੱਲਾਂ ਵਰਗੇ ਨੇ। ਹੁਣ ਆਉਣਗੇ ਤੇ ਉਹਨਾਂ ਦੇ ਸਵਾਗਤ 'ਚ ਫੁੱਲ ਵੀ ਬਹੁਤ ਘੱਟ ਨੇ ਜੇ ਦੇਖਿਆ ਜਾਵੇ, ਕਿ ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਹਾਂ ਉਹਨਾਂ ਲਈ। ਤੇ ਇਹ ਜਿਹੜਾ ਅਸੀਂ ਇੱਕਦਮ ਮਤਲਬ ਕੱਲ੍ਹ ਹੀ ਮੈਡਮ ਨੂੰ ਮਿਲਿਆ, ਅੱਜ ਸਾਡੇ ਤੋਂ ਜਿੰਨੀ ਕੁ ਤਿਆਰੀ ਹੋ ਸਕੀ ਅਸੀਂ ਕੀਤੀ ਆ। ਤੇ ਬਾਕੀ ਫੁੱਲਾਂ ਦਾ ਜੇ ਆਪਾਂ ਸੋਚੀਏ ਕਿ ਮੈਡਮ ਦੇ ਨਾਲ, ਮੈਡਮ ਤੋਂ ਮੈਡਮ ਹੀ ਸਾਡੇ ਸਭ ਤੋਂ ਵਧੀਆ ਫੁੱਲ ਨੇ।
ਬਿਲਕੁਲ, ਸਟੂਡੈਂਟਾਂ ਦੇ ਨਾਲ ਵੀ ਅ, ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਅ, ਦੇਖ ਰਹੇ ਹੋ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਨਾ?
ਵਿੱਚ ਤਾਂ ਸਾਨੇ ਕੋਈ ਕਮੀ ਨਹੀਂ ਛੱਡੀ ਹੈ। ਜਦੋਂ ਸਾਨੂੰ ਪਤਾ ਲੱਗਿਆ ਵੀ ਮੈਮ ਨੂੰ ਅਵਾਰਡ ਮਿਲਿਆ, ਸਾਡੇ ਦਿਲ ਬਹੁਤ ਐ ਖੁਸ਼ ਹੋਇਆ। ਅਤੇ ਦੇਖਿਆ ਜਾਵੇ ਸਾਡੇ ਵੱਲੋਂ ਸਾਨੇ ਜਿੰਨਾ ਅਸੀਂ ਕਰ ਸਕਦੇ ਹਾਂ ਕੀਤਾ, ਅਤੇ ਸਾਨੂੰ ਪੂਰੀ ਉਮੀਦ ਹੈ ਵੀ ਸਾਡੇ ਮੈਮ ਨੂੰ ਇਹ ਬਹੁਤ ਪਸੰਦ ਆਏਗਾ ਅਤੇ ਉਹ ਬਹੁਤ ਖੁਸ਼ ਹੋਣਗੇ ਇਹ ਦੇਖ ਕੇ।
ਅ, ਬਿਲਕੁਲ, ਤਿਆਰੀਆਂ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਪੇਸ਼ ਕੀਤੀਆਂ ਨੇ, ਪਰ ਕੁਝ ਟਾਈਮ ਬਾਅਦ ਜਦੋਂ ਐਂਟਰੀ ਹੋਵੇਗੀ ਪਰਮਜੀਤ ਕੌਰ ਅਧਿਆਪਕ ਦੀ, ਪਰ ਕਿਸ ਤਰ੍ਹਾਂ ਸਵਾਗਤ ਹੋਊਗਾ ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਵਿਖਾਵਾਂਗੇ। ਅਧਿਆਪਕ ਬੜੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਇਕੱਲੇ ਇਨਸਾਨ ਦੇ ਹੱਥ ਨਹੀਂ ਹੁੰਦਾ, ਸਹਿਯੋਗ ਸਾਰਿਆਂ ਦਾ ਹੁੰਦਾ। ਜਦੋਂ ਸਾਰਿਆਂ ਦਾ ਸਹਿਯੋਗ ਹੁੰਦਾ ਤਦੋਂ ਉਦੋਂ ਇਨਸਾਨ ਤਰੱਕੀ ਕਰ ਪਾਉਂਦਾ। ਪਰਮਜੀਤ ਕੌਰ ਜਿਹੜੇ ਸਟੇਟ ਅਵਾਰਡੀ ਨੇ, ਉਹ ਸਕੂਲ ਦੇ ਵਿੱਚ ਐਂਟਰੀ ਨੇ ਜਿਹੜੀ ਉਹ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ। ਅ, ਟੀਚਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਗੁਲਦਸਤੇ ਦੇ ਕੇ ਉਹਨਾਂ ਨੂੰ ਸਨਮਾਨਿਤ ਜਿਹੜਾ ਕੀਤਾ ਜਾ ਰਿਹਾ।
ਤੁਸੀਂ ਦੇਖ ਸਕਦੇ ਹੋ ਪਿੰਡ ਦੇ ਸਕੂਲ ਥੂਹੀ ਵਿੱਚ ਪਹੁੰਚ ਚੁੱਕੇ ਨੇ। ਸਟੇਟ ਅਵਾਰਡ ਮਿਲਣ ਤੋਂ ਬਾਅਦ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਥੂਹੀ ਦੇ ਸਰਕਾਰੀ ਤੋਂ ਗੁਲਦਸਤਾ ਨਾਲ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ। ਸਟੇਟ ਅਵਾਰਡ ਮਿਲਣ ਤੋਂ ਬਾਅਦ ਪ੍ਰੂਫ ਜਾਂ ਬੰਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਹੁੰਚ ਚੁੱਕੇ ਨੇ। ਕਿਸ ਤਰ੍ਹਾਂ ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ। ਇੱਕ ਪਾਸੇ ਪਿੰਡ ਦੇ ਜਿਹੜੇ ਲੋਕ ਨੇ ਉਹ ਪਹੁੰਚੇ ਨੇ, ਕਿਉਂਕਿ ਵੱਡੇ ਮਾਣ ਵਾਲੀ ਗੱਲ ਆ ਕਿ ਇੱਕ ਪੇਂਡੂ ਖੇਤਰ ਦੇ ਵਿੱਚ ਸਕੂਲ, ਉਸ ਅਧਿਆਪਕਾਂ ਨੂੰ ਸਟੇਟ ਅਵਾਰਡ ਦੇ ਨਾਲ ਸਨਮਾਨ ਕੀਤਾ ਗਿਆ ਹੋਵੇ, ਪਰ ਟੀਚਰਾਂ ਅਧਿਆਪਕਾਂ ਦੇ ਵਿੱਚ ਖੁਸ਼ੀ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਆ। ਹਾਂ, ਕਿਸ ਤਰ੍ਹਾਂ ਪਿਆਰ ਦਿੱਤਾ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅਧਿਆਪਕ ਪਰਮਜੀਤ ਕੌਰ ਦਾ ਸਨਮਾਨ ਆ ਜਿਹੜਾ ਉਹ ਗੁਲਦਸਤੇ ਦੇ ਕੇ ਕੀਤਾ ਜਾ ਰਿਹਾ। ਪਿੰਡ ਥੂਹੀ ਤੋਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਹੁੰਚ ਚੁੱਕੇ ਨੇ, ਫੁੱਲਾਂ ਦੀ ਵਰਖਾ ਵੀ ਹੋਵੇਗੀ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਅਸੀਂ ਜ਼ਰੂਰ ਕਰਾਂਗੇ। ਤੇ ਬਿਲਕੁਲ ਦੇਖੋ ਕਿਸ ਤਰ੍ਹਾਂ ਪਿਆਰ ਆ ਜਿਹੜਾ, ਇਹ ਪਿਆਰ ਘਰਾਂ ਦੇ ਵਿੱਚ ਵੀ ਜ਼ਰੂਰ ਦੇਖਿਆ ਜਾਂਦਾ। ਮਾਤਾ ਪਿਤਾ ਵੱਲੋਂ ਪਿਆਰ ਦਿੱਤਾ ਜਾਂਦਾ ਹੈ ਜਾਂ ਜਿਹੜਾ ਟੀਚਰਾਂ ਵੱਲੋਂ ਟੀਚਰ ਨੂੰ ਪਿਆਰ ਦਿੱਤਾ ਜਾ ਰਿਹਾ। ਵੱਡੀ ਗੱਲ ਆ, ਬਹੁਤ ਵਧੀਆ ਮਾਣ ਵਾਲੀ ਗੱਲ ਆ। ਇੱਕ ਪੇਂਡੂ ਖੇਤਰ ਦੇ ਵਿੱਚ ਸਕੂਲ ਹੋਵੇ, ਉੱਥੋਂ ਦੇ ਜਿਹੜੇ ਅਧਿਆਪਕ ਨੇ ਸਟੇਟ ਅਵਾਰਡ ਦੇ ਨਾਲ ਸਨਮਾਨਿਤ। ਇੱਕ ਵਾਰ ਫੇਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਬਿਲਕੁਲ ਅੱਗੇ ਵਧ ਰਹੇ ਨੇ ਮੈਡਮ ਪਰਮਜੀਤ ਕੌਰ, ਸਨਮਾਨ ਕੀਤਾ ਜਾ ਰਿਹਾ ਉਹਨਾਂ ਦਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਉਹਨਾਂ ਦਾ ਪਰਿਵਾਰ ਵੀ ਹੈ ਜਿਹੜਾ ਜਿਹੜਾ ਪਰਿਵਾਰ ਵੀ ਪਹੁੰਚਿਆ ਹੋਇਆ, ਪਰਿਵਾਰ ਵੀ ਪਹੁੰਚਿਆ ਹੋਇਆ, ਪਰਮਜੀਤ ਕੌਰ ਦਾ ਪਰਿਵਾਰ ਵੀ ਪਹੁੰਚਿਆ ਹੋਇਆ। ਬੜੀ ਮਾਣ ਵਾਲੀ ਗੱਲ ਆ ਤੇ ਪਰਿਵਾਰ ਆ ਜਿਹੜਾ ਉਹ ਬਿਲਕੁਲ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਅਸੀਂ ਦਿਖਾ ਰਹੇ ਹਾਂ। ਕਿੰਨਾ ਚਾਅ ਆ, ਵਿਆਹ ਵਰਗਾ ਚਾਅ ਆ ਜਿਹੜਾ ਸਰਕਾਰੀ ਸਕੂਲ ਥੂਹੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ। ਤਸਵੀਰਾਂ ਨਾਭਾ ਬਲਾਕ ਦਾ ਪਿੰਡ ਥੂਹੀ ਆ। ਮਤਲਬ ਇੱਕ ਵਾਰ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼। ਪਹਿਲਾਂ ਬੜੀ ਕਿਸ ਤਰ੍ਹਾਂ ਦੇਖਦੇ, ਬੜਾ ਖੁਸ਼ੀ, ਅੱਜ ਵਿਆਹ ਵਰਗਾ ਮਾਹੌਲ ਆ ਜਿਹੜਾ ਸਕੂਲ ਦੇ ਵਿੱਚ ਵੇਖਿਆ ਗਿਆ।
ਸਰ, ਪਰਿਵਾਰਕ ਮੈਂਬਰਾਂ ਨੂੰ ਹੀ ਖੁਸ਼ੀ ਹੁੰਦੀ ਹੈ ਔਰ ਇਸ ਪਰਿਵਾਰ ਤੋਂ ਬਿਨਾਂ ਮੈਂ ਕੁਝ ਨਹੀਂ ਹਾਂ। ਇਹ ਸਾਰੇ ਮੇਰੀ ਸਟਰੈਂਥ ਨੇ ਔਰ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਨੇ ਕਿ ਮੈਮ, ਅਤੇ ਔਰ ਮੇਰਾ ਪੂਰਾ ਸਾਥ ਦਿੰਦੇ ਨੇ। ਔਰ ਮੈਂ ਤਾਂ ਇਹ ਵਾਲੇ ਅਵਾਰਡ ਵਾਲੇ ਪਾਸੇ ਪੈਣਾ ਨਹੀਂ ਸੀ ਚਾਹੁੰਦੀ, ਪਰ ਮੇਰੇ ਅਧਿਆਪਕਾਂ ਨੇ ਹੀ ਮੋਟੀਵੇਟ ਕੀਤਾ ਕਿ ਤੁਹਾਨੂੰ ਇਹ ਕਰਨਾ ਚਾਹੀਦਾ। ਔਰ ਗਰੇਵਾਲ ਸਰ ਨੇ ਅਪਲਾਈ ਕਰ ਦਿੱਤਾ ਤੇ ਇਹਨਾਂ ਨੇ ਸਾਰਾ ਸਾਥ ਦਿੱਤਾ। ਜੋ ਵੀ ਸਾਨੂੰ ਉਸ ਲਈ ਚੀਜ਼ਾਂ ਦੀ ਰਿਕੁਆਇਰਮੈਂਟ ਸੀ, ਮੇਰੇ ਅਧਿਆਪਕਾਂ ਨੇ ਚੈਕਿੰਗ ਟੀਮ ਨੂੰ ਔਨ the spot provide ਕਰਾਈਆਂ ਔਰ ਜੋ ਵੀ ਪਿਕਸ ਨੇ, ਮੇਰੇ ਇੱਥੇ ਕੰਪਿਊਟਰ ਵਾਲੇ ਸਾਥੀ ਨੇ, ਉਹਨਾਂ ਨੇ ਜਿਹੜੀ ਹੈਗਾ ਪੀ ਪੀ ਟੀ ਵੀ ਤਿਆਰ ਕੀਤੀ। ਇਹ ਸਾਰਾ ਕੁਝ ਇਹਨਾਂ ਨੇ ਕੀਤਾ ਅਤੇ ਅਵਾਰਡ ਇਹਨਾਂ ਦੀ ਬਦੌਲਤ ਮੈਨੂੰ ਮਿਲਿਆ ਸਰ।
ਕਿੰਨੇ ਅਧਿਆਪਕ ਸੀ ਪੰਜਾਬ ਦੇ ਜਿਨ੍ਹਾਂ ਨੂੰ ਅਵਾਰਡ ਦੇ ਨਾਲ ਸਨਮਾਨਿਤ ਕੀਤਾ? ਕੀ ਲੱਗਦਾ ਕਿ ਜਿਹੜਾ ਸਿਰਫ ਪੰਜਾਬ ਦੇ ਵਿੱਚ ਥੂਹੀ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ ਕਿ ਕਿਤੇ ਹੋਰ ਵੀ ਦੇਖਣ ਨੂੰ ਮਿਲਿਆ?
ਹੋਰ ਹੋ ਸਕਦਾ ਮੈਨੂੰ ਪਤਾ ਨਹੀਂ, ਪਰ ਮੈਨੂੰ ਪਤਾ ਮੇਰੇ ਪਿੰਡ ਵਾਲੇ ਬਹੁਤ ਖੁਸ਼ ਨੇ, ਮੇਰੇ ਸਕੂਲ ਵਾਲੇ ਬਹੁਤ ਖੁਸ਼ ਨੇ ਔਰ ਮੈਨੂੰ ਬਹੁਤ ਜ਼ਿਆਦਾ ਮਾਣ ਬਖਸ਼ ਰਹੇ ਨੇ। ਮੈਂ
ਪਹਿਲਾਂ ਪਤਾ ਸੀ ਵੀ ਇੰਨਾ ਮਾਹੌਲ ਵਿਆਹ ਵਰਗਾ ਤਿਆਰ ਹੋਊਗਾ?
ਨਹੀਂ, ਮੈਨੂੰ ਨਹੀਂ, ਇੱਥੇ ਸਰਪ੍ਰਾਈਜ਼ ਹੀ ਦਿੱਤਾ ਇਹਨਾਂ ਨੇ।
ਇੱਕ ਇੱਥੇ ਆ ਕੇ ਪਤਾ ਲੱਗਿਆ?
ਕੋਈ ਇਹਨਾਂ ਨੇ ਗਰੁੱਪ 'ਚ ਵੀ ਅੱਗੇ ਨਾ ਫੋਟੋਜ਼ ਕੁਝ ਸ਼ੇਅਰ ਕਰ ਦਿੰਦੇ ਹੁੰਦੇ ਤਿਆਰੀਆਂ ਦੀ, ਪਰ ਇਹਨਾਂ ਨੇ ਸਾਰੇ ਚੁੱਪ ਚੁੱਪ ਤੇ ਕੋਈ ਫੋਟੋ ਸ਼ੇਅਰ ਵੀ ਨਹੀਂ ਕੀਤੀ ਇਹਨਾਂ ਨੇ ਕੱਲ੍ਹ ਦੀ। ਸਾਰਾ ਕੁਝ ਇਹਨਾਂ ਨੇ ਗੁਪਚੁਪ ਹੀ ਕੀਤਾ ਔਰ ਬਿਲਕੁਲ ਸਰਪ੍ਰਾਈਜ਼ ਤਾਂ। ਬਸ ਮੈਨੂੰ ਇੰਨਾ ਹੁਕਮ ਸੀਗਾ ਕਿ ਤੂੰ ਕੱਲ੍ਹ, ਮੈਡਮ ਤੁਸੀਂ ਕੱਲ੍ਹ ਨੌ ਵਜੇ ਪਹੁੰਚਣਾ ਸਕੂਲ, ਇਸ ਤੋਂ ਪਹਿਲਾਂ ਨਾ ਆ ਜਾਓ ਕਿਤੇ। ਬਸ।
ਪਰਿਵਾਰਕ ਮੈਂਬਰ ਕੌਣ ਕੌਣ ਆਏ ਨੇ ਤੁਹਾਡੇ ਨਾਲ? ਕਿੰਨੀ ਖੁਸ਼ੀ ਹੈ?
ਮੇਰੇ ਨਾਲ ਮੇਰੇ ਹਸਬੈਂਡ ਨੇ ਸਰਦਾਰ ਬਲਜੀਤ ਸਿੰਘ, ਫਿਜ਼ਿਕਸ ਲੈਕਚਰਰ ਤੰਗੇੜਾ, ਔਰ ਮੇਰੇ ਫਾਦਰ ਸਾਹਿਬ ਰਿਟਾਇਰਡ ਐਸ ਡੀ ਓ ਸਰਦਾਰ ਤਰਲੋਕ ਸਿੰਘ ਭਾਟੀਆ ਜੀ।
ਕਿੰਨੀ ਖੁਸ਼ੀ ਆ, ਤੁਸੀਂ ਵੀ ਨਾਲ ਪਹੁੰਚੇ ਹੋ, ਕੱਲ ਸਨਮਾਨ ਲੈਣ ਵੀ ਨਾਲ ਗਏ ਹੋਵੋਗੇ?
ਹਾਂਜੀ, ਸਭ ਤੋਂ ਵੱਡੀ ਗੱਲ ਤਾਂ ਪੰਜਾਬ ਸਰਕਾਰ ਦੀ ਹੈ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਬਹੁਤ ਹੀ ਫੇਅਰਲੀ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਜੱਜਮੈਂਟ ਲੈਂਦੇ ਹੋਏ ਜੋ ਡਿਜ਼ਰਵਿੰਗ ਕੈਂਡੀਡੇਟ ਸੀ, ਉਹਨਾਂ ਨੂੰ ਸਟੇਟ ਅਵਾਰਡ ਦਿੱਤਾ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਐਜੂਕੇਸ਼ਨ ਮਿਨਿਸਟਰ ਪੰਜਾਬ, ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਅਤੇ ਬਾਕੀ ਜੋ ਅਵਾਰਡ ਦੀ ਗੱਲ ਹੁੰਦੀ ਆ, ਉਹ ਇਕੱਲਾ ਹੈੱਡ ਦਾ ਨਹੀਂ ਹੁੰਦਾ, ਉਹ ਸਾਰੇ ਸਟਾਫ ਮੈਂਬਰਸ ਦਾ ਹੀ ਹੁੰਦਾ, ਸਾਰੇ ਸਟਾਫ ਮੈਂਬਰਸ ਦੀ ਲੇਬਰ ਹੈ। ਆਮ ਕਿਹਾ ਜਾਂਦਾ ਵੀ ਜੇ ਕੋਈ ਚੰਗਾ ਕੰਮ ਹੋ ਜਾਏ ਤਾਂ ਵੀ ਜਰਨੈਲ ਨੂੰ ਸ਼ਾਬਾਸ਼ੀ ਹੈ, ਜੇ ਕੋਈ ਮਾੜਾ ਕੰਮ ਹੋ ਜਾਏ ਤਾਂ ਵੀ ਜਰਨੈਲ ਦੇ ਸਿਰ 'ਤੇ ਸਾਰਾ ਕੁਝ ਜਾਂਦਾ ਹੈ। ਇਸ ਲਈ ਇਹ ਤਾਂ ਸਟਾਫ ਮੈਂਬਰਸ ਨੇ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਲਗਨ ਨਾਲ ਕੰਮ ਕੀਤਾ ਅਤੇ ਇਹਨਾਂ ਨੂੰ ਬੁਲੰਦੀਆਂ 'ਤੇ ਲੈ ਕੇ ਗਏ, ਸਕੂਲ ਨੂੰ ਬੁਲੰਦੀਆਂ 'ਤੇ ਲੈ ਕੇ ਗਏ। ਇਸ ਲਈ ਸਟਾਫ ਦੇ ਬਹੁਤ ਧੰਨਵਾਦੀ ਹਾਂ। ਸਰਦਾਰ ਹਰਿ ਹਰਿੰਦਰ ਸਿੰਘ ਜੀ ਗਰੇਵਾਲ ਜਿਹੜੇ ਨੇ, ਉਹ ਬਹੁਤ ਮਿਹਨਤ ਕਰ ਰਹੇ ਨੇ, ਬੱਚਿਆਂ ਨੂੰ ਖੇਡਾਂ ਨਾਲ ਬਹੁਤ ਵਧੀਆ ਜੋੜ ਰਹੇ ਨੇ। ਇਸ ਲਈ ਸਭ ਦਾ ਸਾਂਝਾ ਅਵਾਰਡ ਹੈ, ਅਸੀਂ ਸਭ ਦੇ ਬਹੁਤ ਧੰਨਵਾਦੀ ਹਾਂ ਜੀ।
ਮੈਡਮ ਪਰਮਜੀਤ ਕੌਰ ਦੇ ਗੈਸਟ ਵੀ ਪਹੁੰਚੇ ਨੇ, ਚਾਹੇ ਉਹ ਪਟਿਆਲੇ ਤੋਂ ਨੇ, ਚਾਹੇ ਫਤਿਹਗੜ੍ਹ ਤੋਂ ਨੇ, ਚਾਹੇ ਕਿਸੇ ਪੰਜਾਬ ਦੇ ਕੋਨੇ ਤੋਂ। ਬਿਲਕੁਲ ਇਸ ਸਕੂਲ ਦੇ ਵਿੱਚ ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ। ਇਹ ਮਤਲਬ ਡਿਜ਼ਰਵਿੰਗ ਸੀ ਸਾਡੀ ਫਰੈਂਡ, ਇਹਦੀ ਮਿਹਨਤ, ਬਹੁਤ ਮਿਹਨਤੀ ਔਰ ਹਰ ਕੰਮ ਲਗਨ ਨਾਲ, ਹਰ ਕੰਮ 'ਚ ਪਰਫੈਕਟ ਹੈ। ਤਾਂ ਮੈਂ ਅੱਜ ਇਸ ਮੌਕੇ 'ਤੇ ਮੈਡਮ ਨੂੰ, ਮੈਡਮ ਦੇ ਪਰਿਵਾਰ ਨੂੰ ਅਤੇ ਸਟਾਫ ਮੈਂਬਰਸ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਧੰਨਵਾਦ ਜੀ।
ਬਿਲਕੁਲ। ਪਾਰਟੀ ਕਿੱਥੇ ਰੱਖ ਰਹੇ ਹੋ ਅੱਜ? ਪਾਰਟੀ ਤੁਸੀਂ ਦਿਓਗੇ ਕਿ ਮੈਡਮ ਦੇਣਗੇ ਪਾਰਟੀ?
ਨਹੀਂ, ਬਿਲਕੁਲ ਪਾਰਟੀ ਤਾਂ ਸਾਡੇ ਵੱਲੋਂ ਹੀ ਹੋਏਗੀ ਜੀ ਮੈਮ ਨੂੰ। ਤਾਂ ਡੈਫੀਨੇਟਲੀ ਮੈਮ ਜਿਵੇਂ ਫ੍ਰੀ ਹੋਣਗੇ ਇੱਥੋਂ ਤਾਂ we will plan party.
ਕਿਹੜਾ, ਕਿੱਥੇ, ਕਿਹੜੇ ਜ਼ਿਲ੍ਹੇ 'ਚ ਹੋਟਲ ਬੁੱਕ ਕਰਾਇਆ?
ਦੇਖੋ, ਪਾਰਟੀ ਤਾਂ ਅਸੀਂ ਪਟਿਆਲੇ ਹੀ ਦਾਂਗੇ, ਪਟਿਆਲੇ ਵਾਲੇ ਹਾਂ ਅਸੀਂ।
ਹਾਂਜੀ।
ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀ ਦੇਖੋ ਵੀ ਬਹੁਤ ਵਾਕਈ ਹੀ ਮਾਣ ਵਾਲੀ ਗੱਲ ਹੈ ਕਿ ਅੱਜ ਪਰਮਜੀਤ ਮੈਡਮ ਜਿਹੜੇ ਨੇ ਉਹ ਸਟੇਟ ਅਵਾਰਡ ਨਾਲ ਨਵਾਜੇ ਗਏ ਨੇ ਅਤੇ ਇਹ ਸਾਰਾ ਕ੍ਰੈਡਿਟ ਜਿਹੜਾ ਆ ਇਹਨਾਂ ਦੇ ਸਟਾਫ ਨੂੰ ਜਾਂਦਾ ਹੈ, ਖਾਸ ਕਰ ਸ਼੍ਰੀ ਗਰੇਵਾਲ ਸਰ ਜੀ ਜੋ ਪੈਰ ਪੈਰ 'ਤੇ ਸਾਡੀ ਭੈਣ ਦੀ ਅਗਵਾਈ ਕਰਦੇ ਨੇ ਅਤੇ ਇਸ ਸਟਾਫ ਦਾ ਵਡਮੁੱਲਾ ਯੋਗਦਾਨ ਹੈ ਅਤੇ ਵਾਕਈ ਅੱਜ ਖੁਸ਼ੀਆਂ ਭਰਾ ਦਿਨ ਹੈ। ਪਰਮਾਤਮਾ ਇਸੇ ਤਰ੍ਹਾਂ ਇਸ ਸਕੂਲ ਨੂੰ ਕਾਮਯਾਬੀ ਬਖਸ਼ੇ।
ਬਿਲਕੁਲ, ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਅੱਜ ਇੱਥੇ ਆ ਕੇ। ਸਾਰੇ ਸਟਾਫ ਨੇ ਸਾਨੂੰ ਇਨਵਾਈਟ ਕੀਤਾ, ਸਾਨੂੰ ਵੀ ਇਹ ਮਾਣ ਬਖਸ਼ਿਆ। ਸਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸਾਰੀ ਫਰੈਂਡਸ ਨੂੰ ਕਿ ਅਵਾਰਡ ਸਾਨੂੰ ਮਿਲਿਆ, ਇਕੱਲੀ ਪਰਮਜੀਤ ਮੈਡਮ ਨੂੰ ਨਹੀਂ ਮਿਲਿਆ। ਜਦੋਂ ਪਰਮਜੀਤ ਮੈਡਮ ਹੈੱਡ ਬਣੇ ਸੀ ਤਾਂ ਸਾਨੂੰ ਉਦੋਂ ਵੀ ਇਸ ਤਰ੍ਹਾਂ ਹੀ ਲੱਗ ਰਿਹਾ ਸੀ ਕਿ ਪਰਮਜੀਤ ਮੈਡਮ ਹੈੱਡ ਨਹੀਂ ਬਣੇ, ਅਸੀਂ ਸਾਰੇ ਹੈੱਡ ਬਣੇ ਹਾਂ ਅਤੇ ਅਸੀਂ ਬਹੁਤ ਖੁਸ਼ ਹਾਂ। ਅਸੀਂ ਚਾਹੁੰਦੇ ਹਾਂ ਕਿ ਅੱਗੇ ਵੀ ਪਰਮਜੀਤ ਮੈਡਮ ਇਸ ਤਰ੍ਹਾਂ ਹੀ ਤਰੱਕੀਆਂ ਕਰਦੇ ਰਹਿਣ, ਅੱਗੇ ਪ੍ਰਿੰਸੀਪਲਸ਼ਿਪ ਮਿਲੇ, ਨੈਸ਼ਨਲ ਅਵਾਰਡ ਮਿਲੇ ਇਹਨਾਂ ਨੂੰ ਅਤੇ ਸਾਨੂੰ ਵੀ ਮਾਣ ਮਹਿਸੂਸ ਹੋਵੇ ਅਤੇ ਅਸੀਂ ਵੀ ਇਸ ਤਰ੍ਹਾਂ ਅੱਗੇ ਵਧਦੇ ਰਹੀਏ ਇਹਨਾਂ ਦੇ ਨਾਲ ਹੀ।
ਜੀ।
ਸਰ, ਮੈਨੂੰ ਤਾਂ ਸਭ ਤੋਂ ਵੱਡੀ ਖੁਸ਼ੀ ਇਸ ਚੀਜ਼ ਦੀ ਆ ਕਿ ਐਜ਼ ਫਰੈਂਡ, ਔਰ ਸਭ ਤੋਂ ਵੱਡਾ ਮਾਣ ਇਸ ਤਰੀਕੇ ਦਾ ਕਿ ਮੈਂ ਆਪਣੀ ਫਰੈਂਡ ਦੀ ਕੁਲੀਗ ਹਾਂ, ਉਹਨਾਂ ਦੇ ਅੰਡਰ ਵਰਕ ਵੀ ਕਰ ਰਹੀ ਹਾਂ ਅਤੇ ਔਰ ਮੈਨੂੰ ਮੋਟੀਵੇਸ਼ਨ ਵੀ ਮਿਲ ਰਹੀ ਆ। ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਸਕੂਲ ਦਾ ਨਾਮ, ਸਾਡੇ ਪਿੰਡ ਦਾ ਨਾਮ ਔਰ ਸਾਡੇ ਸਾਰੇ ਫਰੈਂਡਸ ਦਾ ਵੀ ਨਾਮ ਇਹਨਾਂ ਨਾਲ ਰੋਸ਼ਨ ਹੋ ਰਿਹਾ ਹੈ।
ਬਿਲਕੁਲ, ਮੈਡਮ ਪਰਮਜੀਤ ਕੌਰ ਦੇ ਫਰੈਂਡ ਪਹੁੰਚੇ ਨੇ, ਕਹਿੰਦੇ ਪਾਰਟੀ ਅਸੀਂ ਪਟਿਆਲੇ ਦੇ ਰਹਿਣ ਵਾਲੇ ਹਾਂ, ਪਟਿਆਲੇ 'ਚ ਹੀ ਹੋਟਲ ਬੁੱਕ ਕਰਕੇ ਪਾਰਟੀ ਉੱਥੇ ਹੀ ਕਰਾਂਗੇ। ਬੜੀ ਖੁਸ਼ੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ। ਮੈਂ ਗਰੇਵਾਲ ਸਾਹਿਬ ਦੀ ਤਾਂ ਕਿਸ ਤਰ੍ਹਾਂ ਦੇਖਦੇ ਹੋ? ਬੜਾ
ਬੜਾ ਅੱਛਾ ਲੱਗ ਰਿਹਾ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਹੈਡਮਿਸਟਰਸ ਮੈਡਮ ਪਰਮਜੀਤ ਕੌਰ ਜੀ ਸਟੇਟ ਅਵਾਰਡ ਲੈ ਕੇ ਆਏ ਨੇ। ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਅਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇੱਕ ਡਿਜ਼ਰਵਿੰਗ ਕੈਂਡੀਡੇਟ ਨੂੰ ਅਵਾਰਡ ਦੇ ਕੇ ਨਿਵਾਜ਼ਿਆ, ਅਤੇ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਕੂਲ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਆ ਅਤੇ ਬਹੁਤ ਸਾਰਾ ਸਟਾਫ ਅਤੇ ਬੱਚੇ ਬਹੁਤ ਖੁਸ਼ ਨੇ ਜੀ।
ਸਕੂਲ ਦੇ ਵਿੱਚ ਪਹੁੰਚੇ,
ਬੜੀ ਖੁਸ਼ੀ ਹੋਈ ਹੈ ਵੀ ਥੂਹੀ ਸਕੂਲ ਦੇ ਹੈਡਮਿਸਟਰਸ ਮੈਡਮ ਪਰਮਜੀਤ ਕੌਰ ਨੂੰ ਜਿਹੜਾ ਅਵਾਰਡ ਮਿਲਿਆ। ਬੜੀ ਚੰਗੀ ਗੱਲ ਹੈ ਜਦੋਂ ਕਿਸੇ ਸਕੂਲ, ਚੰਗੇ ਸਕੂਲ ਦੇ ਚੰਗੇ ਪ੍ਰਸ਼ਾਸਨ ਦਾ ਜੋ ਉਹਨਾਂ ਦੀ ਜ਼ਿੰਮੇਵਾਰੀ ਤੀ, ਉਹਨਾਂ ਦੇ ਸਟਾਫ ਨੇ ਅਤੇ ਸਕੂਲ ਦਾ ਤੁਸੀਂ ਆਪ ਹੀ ਦੇਖਿਆ, ਪਹਿਲਾਂ ਵੀ ਇਸ ਸਕੂਲ ਦੇ ਇੱਕ ਟੀਚਰ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਇਆ, ਰਾਸ਼ਟਰਪਤੀ ਅਵਾਰਡ ਵੀ ਮਿਲਿਆ। ਇਸ ਤਰ੍ਹਾਂ ਅਸੀਂ ਆਸ ਕਰਦੇ ਹਾਂ ਕਿ ਅਗਲੀ ਵਾਰ ਹੋਰ ਅਧਿਆਪਕ ਕੋਈ ਵਧੀਆ ਕੰਮ ਕਰਨਗੇ ਅਤੇ ਅਸੀਂ ਆਸ ਰੱਖਦੇ ਵੀ ਉਹਨਾਂ ਨੂੰ ਵੀ ਸਟੇਟ ਅਵਾਰਡ ਮਿਲੇ। ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਹਲਕਾ ਨਾਭਾ ਦੇ ਸਰਕਾਰੀ ਸਕੂਲ ਥੂਹੀ ਦੇ ਇਹਨਾਂ ਟੀਚਰ ਨੂੰ ਜਿਹੜਾ ਅਵਾਰਡ ਮਿਲਿਆ, ਅਸੀਂ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ।
ਸਰ।
ਇਹ ਸਾਨੂੰ ਬਹੁਤ ਖੁਸ਼ੀ ਹੈ ਮੈਡਮ ਦੇ ਇਸ ਤਰ੍ਹਾਂ ਦੇ ਅਵਾਰਡ ਮਿਲਣ ਨਾਲ। ਕਾਰਨ ਇਸ ਕ ਇਹ ਤਾਂ ਸਰਕਾਰੀ ਸਕੂਲਾਂ ਵਿੱਚ ਬਹੁਤ ਵਧੀਆ ਸਰਕਾਰ ਵੱਲੋਂ ਚੱਕਿਆ ਹੋਇਆ ਕਦਮ ਹੈ। ਇਹਦੇ ਨਾਲ ਬਾਕੀ ਟੀਚਰਸ ਨੂੰ ਮੋਟੀਵੇਸ਼ਨ ਮਿਲੇਗੀ, ਬੱਚਿਆਂ ਨੂੰ ਵੀ ਬਹੁਤ ਅੱਛਾ ਇਨਸੈਂਟਿਵ ਮਿਲੇਗਾ ਔਰ ਸਪੈਸ਼ਲੀ ਸਰਕਾਰੀ ਸਕੂਲ ਦੇ ਟੀਚਰਾਂ ਨੂੰ। ਇਹ ਸਰਕਾਰ ਦਾ ਬਹੁਤ ਵਧੀਆ ਉੱਦਮ ਹੈ। ਅਸੀਂ ਸਾਰੇ ਬੜੇ ਖੁਸ਼ ਹਾਂ ਔਰ ਮੈਡਮ ਦੀ ਮਿਹਨਤ ਦਾ ਇਹ ਨਤੀਜਾ। Thank you.